ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਸਾਰਿਆਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਜੋ ਆਪਾਂ ਘਰੇ ਬੱਚੇ ਪਾਲੇ ਹੋਏ ਹਨ, ਉਹ ਤਕਰੀਬਨ 1 ਮਹੀਨਾ ਤੇ 10 ਕੁ ਦਿਨਾਂ ਦੇ ਹੋ ਗਏ ਹਨ। ਗਰੋਥ ਤੁਹਾਡੇ ਸਾਰਿਆਂ ਦੇ ਸਾਹਮਣੇ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਉਹਨਾਂ ਦੇ ਲਈ ਆਪਾਂ ਆਪਣੇ ਪਿੰਡ ਤੋਂ 12 ਕੁ ਕਿਲੋਮੀਟਰ ਦੂਰੀ 'ਤੇ ਇੱਕ ਮੰਡੀ ਹੈ, ਉੱਥੋਂ ਆਪਾਂ ਫੀਡ ਬਣਵਾ ਕੇ ਲਿਆਉਂਦੇ ਹਾਂ। ਘਰੋਂ ਥੋੜ੍ਹਾ ਬਹੁਤਾ ਸਮਾਨ ਲੈ ਕੇ ਗਏ ਹਾਂ ਤਾਂ ਜੋ ਫੀਡ ਥੋੜ੍ਹੀ ਜਿਹੀ ਸਸਤੀ ਪਵੇ ਆਪਾਂ ਨੂੰ। ਬਾਕੀ ਸਮਾਨ ਆਪਾਂ ਜਿੱਥੋਂ ਫੀਡ ਬਣਵਾਉਂਦੇ ਹਾਂ, ਉਹਨਾਂ ਤੋਂ ਹੀ ਲੈ ਕੇ ਪਵਾਉਂਦੇ ਹਾਂ। ਜੋ ਬਾਜ਼ਾਰ ਦੇ ਵਿੱਚ ਫੀਡਾਂ ਮਿਲਦੀਆਂ ਹਨ, ਉਹ ਕੇਵਲ ਜੋ ਮਹਿੰਗੀਆਂ ਫੀਡਾਂ ਹਨ, ਉਹਨਾਂ ਦੇ ਵਿੱਚ ਚੰਗਾ ਸਮਾਨ ਪਾਇਆ ਜਾਂਦਾ ਹੈ, ਜੋ ਤਕਰੀਬਨ ਤਕਰੀਬਨ ਮੰਨ ਲਓ 3000 ਰੁਪਏ ਕੁਆਂਟਲ ਮਿਲਦੀਆਂ ਹਨ। ਉਹਨਾਂ ਦੇ ਵਿੱਚ ਛਿਲਕੇ ਪਾਏ ਜਾਂਦੇ ਹਨ, ਨਾ ਕਿ ਸਹੀ ਪ੍ਰੋਟੀਨ ਜੋ ਮਿਲਦਾ ਹੈ, ਜੋ ਫਲ ਤੋਂ ਮਿਲਦਾ ਹੈ, ਉਹ ਫਲ ਨਹੀਂ ਪਾਇਆ ਜਾਂਦਾ, ਬੀਜ ਨਹੀਂ ਪਾਇਆ ਜਾਂਦਾ। ਜਿਵੇਂ ਕਣਕ ਹੋ ਗਿਆ, ਬਾਜਰਾ ਹੋ ਗਿਆ, ਜੌਂ ਹੋ ਗਏ, ਸੋਇਆਬੀਨ ਹੋ ਗਈ, ਇਹੋ ਜਿਹੀਆਂ ਚੀਜ਼ਾਂ ਸਹੀ ਮਾਤਰਾ ਦੇ ਵਿੱਚ ਸਹੀ ਤਰੀਕੇ ਨਾਲ ਨਹੀਂ ਪਾਈਆਂ ਜਾਂਦੀਆਂ। ਤੁਸੀਂ ਸਾਹਮਣੇ ਦੇਖ ਸਕਦੇ ਹੋ, ਸਾਰਾ ਕੁਛ ਗੱਟਿਆਂ ਦੇ ਵਿੱਚ ਪਾਇਆ ਪਿਆ ਹੈ। ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਹੋਊਗੀ, ਉਹ ਆਪਾਂ ਆਪਦੇ ਹਿਸਾਬ ਦੇ ਨਾਲ ਪਵਾ ਲੈਂਦੇ ਹਾਂ। ਸੋਇਆਬੀਨ ਵੀ ਆਪਾਂ ਵਿੱਚ ਐਡ ਕਰਵਾਉਂਦੇ ਹਾਂ। ਸੋਇਆਬੀਨ ਦੀ ਖਲ ਕਹਿ ਲਈਏ, ਸੋਇਆਬੀਨ ਦੀ ਚੂਰੀ ਕਹਿ ਲਈਏ। ਸੋਇਆਬੀਨ ਦਾ ਛਿਲਕਾ ਆਪਾਂ ਨਹੀਂ ਵਰਤਦੇ ਕਿਉਂਕਿ ਉਸ ਦਾ ਕੋਈ ਬਾਹਲਾ ਫਾਇਦਾ ਨਹੀਂ ਹੁੰਦਾ। ਮਿਨਰਲ ਵੀ ਪਾਉਂਦੇ ਹਾਂ, ਸੋਇਆਬੀਨ ਦਾ ਤੇਲ ਵੀ ਪਾਉਂਦੇ ਹਾਂ ਕਿਉਂਕਿ ਸੋਇਆਬੀਨ ਦੇ ਵਿੱਚ ਕਾਫੀ ਹੱਦ ਤੱਕ ਪ੍ਰੋਟੀਨ ਜ਼ਿਆਦਾ ਹੁੰਦਾ ਹੈ। ਸੋ ਇਹ ਕੁੱਕੜਾਂ ਦੀ ਗਰੋਥ ਦੇ ਵਿੱਚ, ਕੁੱਕੜਾਂ ਦਾ ਭਾਰ ਵਧਾਉਣ ਦੇ ਵਿੱਚ ਕਾਫੀ ਫਾਇਦਾ ਕਰਦਾ ਹੈ। ਸਾਰਾ ਕੁਛ ਇੱਕ ਕੁਆਂਟਲ ਦੇ ਹਿਸਾਬ ਨਾਲ ਆਪਾਂ ਰੈਸਿਪੀ ਤਿਆਰ ਕਰਦੇ ਹਾਂ ਅਤੇ ਉਸ ਤੋਂ ਬਾਅਦ ਆਪਾਂ ਤਿਆਰੀ ਕਰ ਲੈਂਦੇ ਹਾਂ ਇਸ ਨੂੰ ਦਾਣੇ ਦੇ ਵਿੱਚ ਤਬਦੀਲ ਕਰਨ ਦੀ। ਪਹਿਲਾਂ ਸਾਰੇ ਚੀਜ਼ ਜੋ ਵੀ ਆਪਾਂ ਸਮਾਨ ਪਾਉਣਾ ਹੈ, ਤਕਰੀਬਨ ਤਕਰੀਬਨ 11 ਤੋਂ 12 ਆਈਟਮਾਂ ਇਸ ਦੇ ਵਿੱਚ ਪਾਉਣੇ ਹਾਂ। ਕਣਕ ਪਾਉਣੇ ਹਾਂ, ਕਣਕ, ਝੋਨੇ ਦੀ ਕਿਣਕੀ ਜਿਹਨੂੰ ਆਪਾਂ ਕਣੀ ਵੀ ਕਹਿ ਦਿੰਦੇ ਹਾਂ, ਸੋਇਆਬੀਨ ਪਾਉਣੇ ਹਾਂ ਆਪਾਂ। ਮੇਨ ਤਿੰਨ ਪ੍ਰੋਟੀਨ ਦੇਣ ਵਾਲੀਆਂ ਇਹੀ ਚੀਜ਼ਾਂ ਹਨ। ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ, ਮਿਨਰਲ ਪਾਉਣੇ ਹਾਂ, ਖਲ ਪਾਉਣੇ ਹਾਂ ਸਰ੍ਹੋਂ ਦੀ। ਸਰ੍ਹੋਂ ਦੀ ਖਲ ਪਾਉਣ ਤੋਂ ਬਾਅਦ ਆਪਾਂ ਮਿੱਠਾ ਸੋਡਾ ਵੀ ਪਾਉਣੇ ਹਾਂ, ਥੋੜ੍ਹਾ ਬਹੁਤਾ ਨੂਣ ਵੀ ਐਡ ਕਰਦੇ ਹਾਂ ਅਤੇ ਤੇਲ ਵੀ ਪਾਉਣੇ ਹਾਂ। ਸਰ੍ਹੋਂ ਦਾ ਤੇਲ ਠੰਡਾ ਹੁੰਦਾ ਹੈ, ਉਹ ਆਪਾਂ ਕਦੇ ਨਹੀਂ ਪਾਇਆ। ਸੋਇਆਬੀਨ ਦਾ ਹੀ ਤੇਲ ਜੋ 100-150 ਰੁਪਏ ਲੀਟਰ ਆਪਾਂ ਨੂੰ ਮਿਲ ਜਾਂਦਾ, ਉਹ ਆਪਾਂ ਵਰਤਦੇ ਹਾਂ। ਅਤੇ ਕੋਸ਼ਿਸ਼ ਇਹ ਹੁੰਦੀ ਹੈ ਵੀ ਮੂੰਗਫਲੀ ਵਗੈਰਾ ਦਾ ਤੇਲ ਜੇ ਮਿਲ ਜੇ ਸਸਤਾ ਤਾਂ ਆਪਾਂ ਉਹਦੀ ਵਰਤੋਂ ਵੀ ਕਰ ਲੈਂਦੇ ਹਾਂ। ਬਾਜਰਾ ਐਡ ਕਰ ਦਿੰਦੇ ਹਾਂ ਵਿੱਚ ਆਪਾਂ। ਇਸ ਇੱਕ ਕੁਆਂਟਲ ਮਗਰ 25-30 ਕਿੱਲੋ ਬਾਜਰਾ ਵੀ ਐਡ ਕੀਤਾ ਹੈ। ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਉਪਰੰਤ ਆਪਾਂ ਜੋ ਤੁਸੀਂ ਫੀਡ ਦਾ ਰੰਗ, ਫੀਡ ਦਾ ਧਿਆਨ ਮਾਰੋਗੇ, ਉਹ ਤੁਹਾਡੇ ਸਾਹਮਣੇ ਆ ਜਾਊਗੀ। ਜੋ ਬਾਜ਼ਾਰ ਵਿੱਚੋਂ ਫੀਡ ਮਿਲਦੀ ਹੈ, ਉਸੇ ਤਰ੍ਹਾਂ ਦੀ ਫੀਡ ਤੁਹਾਨੂੰ ਵੇਖਣ ਨੂੰ ਮਿਲੂਗੀ, ਉਹੀ ਰਿਜ਼ਲਟ ਮਿਲੂਗਾ। ਤੁਸੀਂ ਲਾਸਟ ਦੇ ਵਿੱਚ ਵੀਡੀਓ 'ਤੇ ਵੇਖੋਗੇ ਵੀ ਸੇਮ ਉਸੇ ਫੀਡ ਦੇ ਮੁਕਾਬਲੇ ਦੇ ਬੱਚੇ ਆਪਣੇ ਸਾਹਮਣੇ ਹਨ। ਇੱਕ ਪਾਸੇ ਉਹ ਫੀਡ ਆਪਾਂ ਜੋ ਬਾਜ਼ਾਰ ਦੇ ਵਿੱਚ ਮਿਲਦੀ ਹੈ ਉਹ ਬੱਚਿਆਂ ਨੂੰ ਖਵਾ ਕੇ ਦੇਖੀਏ ਤੇ ਇੱਕ ਪਾਸੇ ਜੋ ਆਪਣੀ ਫੀਡ ਹੈ ਇਹ ਖਵਾ ਕੇ ਦੇਖੀਏ, ਦਿਨ ਰਾਤ ਦਾ ਅੰਤਰ ਹੈ। ਜੋ ਆਪਣੀ ਘਰ ਦੀ ਬਣੀ ਵੀ ਫੀਡ ਹੈ ਉਹ 1 ਕਿੱਲੋ, ਜੇ ਦੂਜੀ ਫੀਡ 1 ਕਿੱਲੋ ਇੱਕ ਦਿਨ ਦੇ ਵਿੱਚ ਲੱਗਦੀ ਹੈ, ਇਹ 700 ਗ੍ਰਾਮ ਦੇ ਆਸੇ-ਪਾਸੇ ਲੱਗੂਗੀ। ਇਹ ਭਾਰੀ ਹੁੰਦੀ ਹੈ, ਘੱਟ ਖਾਂਦੇ ਹਨ ਤੇ ਕੁੱਕੜ ਦੀ ਗਰੋਥ ਜ਼ਿਆਦਾ ਆਉਂਦੀ ਹੈ। ਇਹ ਫੀਡ ਜਿਵੇਂ ਆਪਾਂ ਛੋਲੇ ਖਾ ਲੈਂਦੇ ਹਾਂ, ਫਿਰ ਪਾਣੀ ਦੀ ਪਿਆਸ ਬਹੁਤ ਲੱਗਦੀ ਹੈ। ਇਹ ਫੀਡ ਖਾਣ ਨਾਲ ਜੋ ਆਪਣਾ ਜਾਨਵਰ ਹੈ ਪਾਣੀ ਵੱਧ ਪੀਂਦਾ ਹੈ, ਜਿਸ ਨਾਲ ਸਰੀਰ ਦੇ ਜੋ ਅੰਗ ਹਨ ਉਹ ਛੇਤੀ ਵਿਕਾਸ ਕਰਦੇ ਹਨ। ਫੀਡ ਬਣਵਾ ਕੇ ਉਸ ਤੋਂ ਬਾਅਦ ਆਪਾਂ ਘਰਾਂ ਨੂੰ ਚਾਲੇ ਪਾ ਦਿੱਤੇ। ਦੇਖ ਸਕਦੇ ਹੋ ਤੁਸੀਂ ਅੰਦਾਜ਼ਾ, ਆਪਾਂ 6 ਕੁਆਂਟਲ ਫੀਡ ਬਣਵਾ ਕੇ ਲੈ ਕੇ ਗਏ ਹਾਂ, ਜਿਸ ਨਾਲ ਆਪਣਾ ਤਕਰੀਬਨ 1.5 ਮਹੀਨੇ ਦੇ ਆਸੇ-ਪਾਸੇ ਜੋ ਹੈ ਨਿਕਲ ਜਾਊਗਾ। ਰਸਤੇ ਵਿੱਚ ਆਉਂਦਿਆਂ ਦੇ ਆਪਣੇ ਜੋ ਰੇਹੜਾ ਸੀਗਾ ਉਹਦਾ ਰਿਮ ਦੇ ਨਾਟ ਖੁੱਲ੍ਹ ਗਏ, ਫਿਰ ਵੈਲਡ ਕਰਵਾਇਆ। ਵੈਲਡ ਕਰਵਾਉਣ ਦੇ ਉਪਰੰਤ ਆਪਾਂ ਘਰਾਂ ਨੂੰ ਚਾਲੇ ਪਾਏ। ਸੋ ਬਾਜ਼ਾਰ ਦੀ ਫੀਡ ਲੈਣ ਦੇ ਨਾਲੋਂ ਚੰਗਾ ਹੈ ਜਾਂ ਆਪਾਂ ਘਰੇ ਫੀਡ ਤਿਆਰ ਕਰੀਏ। ਜੇ ਤੁਸੀਂ ਘਰੇ ਤਿਆਰ ਨਹੀਂ ਕਰ ਸਕਦੇ ਤੇ ਆਪਣੇ ਕੋਲੇ ਫੀਡ ਅਵੇਲੇਬਲ ਹੁੰਦੀ ਹੈ, ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਹਨ। ਕਿਸੇ ਨੂੰ ਵੀ ਫੀਡ ਦੀ ਲੋੜ ਹੋਵੇ, ਆਪਾਂ 37 ਰੁਪਏ ਕਿੱਲੋ ਦੇ ਹਿਸਾਬ ਨਾਲ ਫੀਡ ਵੇਚਦੇ ਹਾਂ। ਕਿਸੇ ਵੀ ਵੀਰ ਭਰਾ ਨੇ ਫੀਡ ਲੈਣੀ ਹੋਵੇ, ਫੀਡ ਦਾ ਰੰਗ ਤੁਹਾਡੇ ਸਾਹਮਣੇ ਹੈ, ਸੇਮ ਬਾਜ਼ਾਰ ਦੀ ਫੀਡ ਵਰਗਾ ਰੰਗ ਹੈ। ਸੋ ਕਿਸੇ ਦਾ ਵੀ ਮਨ ਹੋਵੇ ਫੀਡ ਲੈਣ ਦਾ, ਤੁਸੀਂ ਸਕਰੀਨ 'ਤੇ ਦਿੱਤੇ ਨੰਬਰਾਂ 'ਤੇ ਕਾਲ ਕਰਕੇ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਕੁੱਕੜਾਂ ਦੀ ਬੱਚਿਆਂ ਦੀ ਗਰੋਥ ਤੁਸੀਂ ਦੇਖ ਸਕਦੇ ਹੋ, ਸਾਹਮਣੇ ਵੀਡੀਓ 'ਤੇ ਦੇਖ ਰਹੇ ਹੋ। ਇਸ ਫੀਡ ਦੀ ਜੋ ਖਾਣ ਨਾਲ ਇੰਨੀ ਕੁ ਗਰੋਥ ਤੁਹਾਡੇ ਸਾਹਮਣੇ ਹੈ, 1 ਮਹੀਨਾ 10 ਦਿਨਾਂ ਦੇ ਬੱਚੇ ਹਨ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਜਿਉਂਦੇ ਵਸਦੇ ਰਹੋ ਜੀ।